ਲਾਲ ਐਸੀ ਲਾਲ ਤੁਝ ਬਿਨ ਕੌਣ ਕਰੈ।
ਮੇਰੇ ਪ੍ਰੀਤਮ ਪਿਆਰੇ ਨੇ, ਪੜ ਪੜ ਜਗ ਪਵਿੱਤਰ ਹੋਏ, ਜੋ ਜੋ ਬਚਨ ਉਚਾਰੇ ਨੇ। ਪੜ ਪੜ ਜਗ ਪਵਿੱਤਰ ਹੋਏ, ਜੋ ਜੋ ਬਚਨ ਉਚਾਰੇ ਨੇ। ਭੁੱਲੇ ਭਟਕੇ ਰਾਹੀਆਂ ਤੋਂ, ਭੁੱਲੇ ਭਟਕੇ ਰਾਹੀਆਂ ਤੋਂ, ਉਹ ਸਿੱਧੇ ਰਸਤੇ ਮੋੜ ਗਿਆ। ਮੇਰਾ ਸਤਿਗੁਰ ਜੋੜੇ ਕੱਢ ਕੇ ਸੱਚੇ ਰੱਬ ਨਾਲ ਬੰਦਾ ਜੋੜ ਗਿਆ। ਸਤਿਗੁਰ ਜੋੜੇ ਕੱਢ ਕੇ ਸੱਚੇ ਰੱਬ ਨਾਲ ਬੰਦਾ ਜੋੜ ਗਿਆ। ਮੇਰਾ ਸਤਿਗੁਰ ਜੋੜੇ ਕੱਢ ਕੇ ਸੱਚੇ ਰੱਬ ਨਾਲ ਬੰਦਾ ਜੋੜ ਗਿਆ। ਸਤਿਗੁਰ ਜੋੜੇ ਕੱਢ ਕੇ ਸੱਚੇ ਰੱਬ ਨਾਲ ਬੰਦਾ ਜੋੜ ਗਿਆ। ਆਓ ਉਹ ਮਾਲਕ ਸੱਚੇ ਪਾਤਸ਼ਾਹ, ਕਾਸ਼ੀ ਦੇ ਵਿੱਚ ਮੇਰੇ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਰੀਰ ਧਾਰਨ ਕੀਤਾ ਪਿਆਰਿਓ। ਤੇ ਅੱਜ ਆਪਾਂ ਉਹਨਾਂ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਤੁਸੀਂ ਕਈ ਦਿਨਾਂ ਦੇ ਜੁੜ ਰਹੇ ਹੋ। ਮੈਂ ਉੱਦਾਂ ਵੀ ਚਲੋ ਆਪਣਾ ਫਲੈਕਸ ਵੀ ਪੜ੍ਹਿਆ ਸੀ, ਸਾਰੀ ਡੇਟ ਪੜ੍ਹੀ, ਮੈਂ ਕਿਹਾ ਵੀ ਲੰਮਾ ਸਮਾਗਮ ਹੈ ਪਿਆਰਿਆਂ ਦਾ। ਤੇ ਗੁਰੂ ਪਿਆਰੇ ਦੱਸ ਵੀ ਰਹੇ ਸੀ ਵੀ ਬੜੀਆਂ ਰੌਣਕਾਂ, ਬੜੀ ਕਿਰਪਾ ਹੋਈ, ਬੜੀ ਕਿਰਪਾ ਵਰਤਦੀ ਹੈ ਜਦੋਂ ਆਗਮਨ ਪੁਰਬ ਆਉਂਦਾ ਹੈ, ਜਦੋਂ ਜਨਮ ਦਿਹਾੜਾ ਮਹਾਰਾਜ ਜੀ ਦਾ ਆਉਂਦਾ ਹੈ, ਰੌਣਕਾਂ ਲੱਗ ਜਾਂਦੀਆਂ ਨੇ। ਸਾਰੇ ਸਤਨਾਮ ਇਕੱਠੇ ਹੋ ਜਾਂਦੇ ਆ, ਜੁੜ ਜਾਂਦੇ ਆ।
ਸ੍ਰੀ ਵਾਹਿਗੁਰੂ।
ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਾਸ।
ਢੀਠ।
ਵਸੀਠ ਵਕੀਲ ਨੂੰ ਕਹਿੰਦੇ ਨੇ, ਵਸੀਠ ਵਕੀਲ ਨੂੰ। ਜਦੋਂ ਕੋਈ ਸਾਧ ਸੰਗਤ ਅਪਰਾਧ ਹੋ ਜਾਏ ਨਾ, ਚਲੋ ਕੋਈ ਗਲਤੀ ਹੋ ਜਾਏ, ਬੰਦੇ ਦੀ ਕੋਸ਼ਿਸ਼ ਹੁੰਦੀ ਹੈ ਵੀ ਵਧੀਆ ਤੋਂ ਵਧੀਆ ਵਕੀਲ ਕਰਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਗਲਤੀਆਂ ਵੀ ਨੇ ਜਿਹੜੀਆਂ ਦੁਨੀਆ ਨੂੰ ਪਤਾ ਨਹੀਂ ਲੱਗੀਆਂ। ਸੁਣਿਓ ਧਿਆਨ, ਉਹ ਭੁੱਲਾਂ ਵੀ ਕੀਤੀਆਂ ਨੇ ਨਾ ਜਿਹੜੀਆਂ ਸਮਾਜ ਨੂੰ ਪਤਾ ਹੀ ਨਹੀਂ ਲੱਗੀਆਂ, ਪਰ ਮਾਲਕ ਦੀ ਦਰਗਾਹ 'ਚ ਬਾਕੀਆਂ ਜਾਣਗੀਆਂ। ਆਖੋ ਸਤਨਾਮ ਉੱਥੇ ਲਈ ਵੀ ਕੋਈ ਵਕੀਲ ਕਰਦਾ ਹੈ।
ਸ੍ਰੀ ਵਾਹਿਗੁਰੂ।
ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਕਿਹੜੇ ਵਕੀਲ ਨੇ? ਉਹ ਸੱਚੇ ਸਤਿਗੁਰੂ ਵਕੀਲ, ਹਰ ਦਰਗਹਿ ਕਾ ਵਸੀਠ। ਸੱਚੇ ਸਤਿਗੁਰੂ ਵਕੀਲ ਨੇ ਉਹ ਦਰਗਾਹ ਦੇ ਵਕੀਲ ਨੇ ਜਿਹੜੇ ਇਕੱਠੇ ਕਰ ਦਿੰਦੇ ਨੇ ਸਾਨੂੰ ਸਾਰੇ। ਆਓ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਿਤਾ ਸੰਤੋਖ ਦਾਸ ਜੀ ਦੇ ਪਾਵਨ ਗ੍ਰਹਿ ਵਿਖੇ ਮਾਤਾ ਕਲਸਾ ਜੀ ਦੀ ਕੁੱਖ ਨੂੰ ਭਾਗ ਲਾਇਆ। ਸਾਧ ਸੰਗਤ ਜੀ, ਮੇਰੇ ਮਾਲਕ ਨੇ ਕੁੱਲੀ ਚ ਜਨਮ ਲਿਆ।
ਦੇਖੋ, ਰੂਹਾਂ ਪ੍ਰਗਟ ਕਿੱਥੇ ਹੋਈਆਂ, ਪੈਦਾ ਕਿੱਥੇ ਹੋਈਆਂ, ਰੱਬ ਆਇਆ ਕਿੱਥੇ ਹੈ? ਸਾਧ ਸੰਗਤ ਜੀ, ਕੁੱਲੀ ਵਿੱਚ ਮੇਰੇ ਮਾਲਕ ਨੇ, ਕੱਚੇ ਘਰ ਨੇ, ਕੱਖਾਂ ਕਾਨਿਆਂ। ਕਿਤੇ ਆ ਬੱਚਿਆਂ ਨੂੰ ਪਤਾ ਨਹੀਂ ਹੈ ਜਿਹੜੇ ਹੁਣ ਨੇ, ਵੱਡੇ ਬਜ਼ੁਰਗ ਤੁਸੀਂ, ਵੱਡੀਆਂ ਬੀਬੀਆਂ ਬੈਠੇ ਹੋ, ਤੁਹਾਨੂੰ ਪਤਾ ਹੈ ਵੀ ਜਿਸ ਦਿਨ ਦਾ ਇਹ ਸੰਸਾਰ ਬਣਿਆ ਵਾ, ਸਾਧ ਸੰਗਤ ਜੀ, ਜਿਸ ਦਿਨ ਦਾ ਇਹ ਸੰਸਾਰ ਸਜਿਆ ਹੈ, ਪਹਿਲੀ ਵਾਰੀ ਸਾਡੇ ਪੱਕੇ ਮਕਾਨ ਬਣੇ ਨੇ। ਦੇ ਬਾਅਦ ਵਿੱਚ ਬੇੜਾ ਕਿੰਨਾ ਸੀ? ਸਾਧ ਸੰਗਤ ਜੀ, ਹੋਸ਼।